ਮਹਿਮਾਨ ਪਹੁੰਚ ਗਏ ਆਏ ਹੁਣ ਤੁਹਾਡੇ ਕੋਲ ਕਿੰਨੇ ਸਵਾਲ ਪੁੱਛੇ ਜਾਣੇ ਆ 80 ਜੀ ਲਾਈਨ ਵਿੱਚ ਕਿੰਨੇ ਆ ਨੇ ਦੋ ਜੀ ਦੋ ਤੁਹਾਡਾ ਪੇਟ ਕਿਹੜਾ ਪੁੱਛਿਆ ਆਪਣੇ जी ਪੁੱਛਿਆ ਆਪਣੇ ਜੀ ਪੇਟ ਦਾ ਹਾਂ ਜੀ ਪਾਪਾ ਨੇ ਹਾਂ ਜੀ ਮੈਂ ਕਾਰਨ ਪੁੱਛਿਆ ਨਾ ਕਿ ਉਹ ਕੋਈ ਮਦਦ ਨਹੀਂ ਕਰੇ ਤੇ ਆਏ ਹੋ ਤਾਂ ਤੁਸੀਂ ਕਰਦੇ जवाब <laughs> देने <laughs>

सो कौन बढ़ेगा क्या मेरा प्रोग्राम की शुरुआत है जी Thank <laughs>

खास चीज हो रही है कि इतिहास है ठीक है इतिहास बहुत ही हैरान होती है कपड़े च कैमरा पिछले लगाओगे इस कैमरा ने लगाया दिता हुआ जी सकै करोगे तो जो सुव बच्चे ने पढ़िया वह पूरा इतिहास की वीडियो की सामने आई है सो सिख दिन को दी जाती है कब्जा करके तीन कारना

ਗੁਰੂ ਨਾਨਕ ਦੇਵ ਜੀ ਸਾਡੇ ਸਾਹਮਣੇ ਤੇ ਉਸ ਸਮੇਂ ਦੇ ਉਹ ਬਾਜ ਨੂੰ ਫੜਦਾ ਸੀ ਤੇ ਬਾਜ ਨੂੰ ਕਿਵੇਂ ਫੜਦਾ ਸੀ ਉਹਨਾਂ ਨੇ ਸਿਖਾਇਆ ਕਿ ਸੀਗਾ ਉਹ ਬਾਜ ਦਾ ਧਰ ਮੈਂ ਕਿਉਂਨੇ ਸ਼ਿਕਾਰ ਕਰਕੇ ਖਾਣਾ ਕਾਰੀਓ ਸ਼ਿਕਾਰ ਕਰਨ ਕਿਉਂਨੇ ਖਾਣਾ ਪਰ ਬਾਦਸ਼ਾਹ ਕਿ ਹੋਏ ਆਪ ਸੀਗੇ ਤੇ ਜੁਰਮੀ ਬਾਦਸ਼ਾਹ ਸੀਗੇ ਉਹ ਲੋਕ ਉਹਨਾਂ ਨੇ ਬਾਜ ਨੂੰ ਟ੍ਰੇਨ ਦਿੱਤਾ ਉਹ ਵਜ੍ਹਾ ਸਿਖਾਇਆ ਬਾਜ ਦੇ ਬਹੁਤ ਪੰਜਾ ਕਿ ਕਿਉਂ ਨੇ ਸ਼ਿਕਾਰ ਕਰਨਾ ਸੀ ਮਾਰਨਾ ਸੀ ਇਹ ਖਾਣਾ ਸੀ ਪਰ ਨਹੀਂ ਬਾਗੀ ਦਰਜੋਤ ਬਾਹਰ ਸੀ ਰਾਜ ਨੂੰ ਪਛਾਣ ਲਈ ਵੀ ਰਾਜ ਤੋਂ ਕਿਹਦੇ ਦੇ ਨਾਮ ਹੋ ਬਾਲੇਗਾ ਕਰੇਗਾ ਦੱਸੋ ਇਹ ਮਜਰੂਰ ਇਹ ਚੀਜ਼ ਨੂੰ ਮਰਮੋ ਵਿੱਚ ਆ ਕੇ ਮਹਾਰਾਜ ਨੇ ਦੇਖਿਆ ਤੇ ਉਹਨਾਂ ਨੇ ਆਪਣਾ ਬਾਜ ਭੇਜਿਆ ਆਪਣਾ ਬਾਜ ਭੇਜੇ ਗੁਰੂ ਸਾਹਿਬ ਦੇ ਬਾਜ ਨੇ ਬਾਦਸ਼ਾਹ ਨੇ ਬਾਜ ਅੱਜਿਆਂ ਦੇ ਲੈ ਕੇ ਲੈ ਕੇ ਗੁਰੂ ਘਰ ਨੂੰ ਮਹਾਰਾਜਾਂ ਦੇ ਮਹਿਰਾਨ ਚਾਪਾਂ ਚ ਲੈ ਕੇ ਗਏ તે બાજીઓ બાધા બાધાજી ઓ આગે ગુરુ સકિને બોલો કે સાડા બાજ નો બોલે ગુરુ સાહેબ ની નીતિ કે જાગરો કે કેડ હોરદોને બાજ નો હાતા પાયા બાજ તો તાજી ની વાત સાઉણા તાજ બાજ મે આગે તો તાજ ની જગા બлда સભા મે તાજી મે કરી છે

মারে মারে জত জত মারে সো মাগলাস অলরেডি করছে বলিবে তুমি যদি তোমার বাবা কাছে সদার দেখছে কি করে নি মানে মাসে মাস মনে নাই বাবা যে তোমার বাবা এর দ্বারা 4300 টাকা বাবা ये पापा सर की ना बयान कर दिए बहुत बहुत से बहुत ज्यादा बहुत ज्यादा जो मंगनी हैं दे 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 यार पक्का अच्छा तेरे बेटे से इतना था सर तेरे पापा सरदार गुरदीप सिंह जी केस लाके गुरु ला के ने मुत्तम लाके सोने लगे దాడి కట్లేయలద దాడి లాకే కాస్నాలిగి మాయాని దాయి కాస్నాకే సోనిటాలేదాలే దాల్ కాస్ని చెకిట్రిదాలానా మాయా దాల్కు అస్నిం

ਤਿੰਨ ਗੁਰਾਂ ਦੇ ਕੇਸ ਬੰਦ ਹੋ ਗਏ ਹਨ ਦੇਖੋ ਬੱਚਾ ਅਜੀਸ ਨੂੰ ਘੁਮਾ ਰਹੇ ਉਹ ਆਪਣੇ ਪਿਤਾ ਨੂੰ ਕੇਸ ਬਤੀ ਰਿਹਾ ਸੀ ਤੇ ਕੋ ਕੇਸ ਹੀ ਆਂਦਾ ਸੀ ਇਸ ਬੱਚੇ ਦੇ ਅੰਦਰ ਹਮਮ ਦੇਖੋ ਮੈਂ ਕਹਿੰਦਾ ਸੈਂਟਰੀ ਦੇ ਕੋ ਮਾਪਿ ਹੋ ਬੱਚੇ ਦਾ ਹੀਰੋ ਹੁੰਦਾ ਆ ਫਿਲਮੀ ਹੀਰੋ ਜਾਂ ਹੋਰ ਚੀਜ਼ਾਂ ਇਹ ਬੱਚੇ ਦੇ ਹੀਰੋ ਦੀ ਹੁੰਦੀ ਹੈ ਆਈਡੈਂਟੀਟੀ ਹੁੰਦੀ ਹੈ ਬੱਚੇ ਦਾ ਆਈਡਲ ਬੱਚੇ ਦਾ ਹੀਰੋ ਜਿਹੜਾ ਉਹ ਮਾਪਿ ਹੋਇਆ ਹੈ ਮੇਨੋ ਮੇਰੀ ਮਾਤਾ ਨੇ ਇੱਕ ਗੱਲ ਸੁਖਾਈ ਸੀ ਜਿਹੜੀ ਅੱਜ ਤੱਕ ਮੇਰੇ ਮੱਲੇ ਮੱਲੇ ਹੋਈ ਹੈ ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜਾ ਸਿੱਖ ਦਾ ਕੇਸ ਹੈ ਨਾ ਨਿੱਕਿਆ ਜਦੋਂ ਉਹਨਾਂ ਸੀ ਬਹੁਤ ਚੋਖੇ ਮਨਾ ਜਿਹੜੇ ਬੱਚੇ ਬੈਠੇ ਮੈਂ ਨਾਲ ਉੱਪਰ ਵੀ ਗੱਲ ਕਰਦਾ ਕਿ ਬਾਪ ਮੇਤੇ ਵੀ ਨੇ ਗੱਲ ਕਹੀ ਸੀ ਕਿ ਜਿਹੜਾ ਸਾਡਾ ਕੇਸ ਹੈ ਨਾ ਇਹ ਇੰਨਾ ਕੀਮਤੀ ਹੈ ਕਿ ਦੇ ਪਿੱਛੇ ਸਿੱਖ ਕਈ ਗਏ ਖਜ਼ਾਨਿਆਂ ਨੂੰ ਲੱਤਾਂ ਮਾਰਦੇ ਨੇ ਸਿੱਖਾਂ ਦੇ ਰੋੜ ਦੇ ਵਿੱਚ ਇਹ ਕੇਤ ਇੰਨਾ ਕੀਮਤੀ ਹੈ ਤੇ ਬਚਪਨ ਕੀ ਉਹਦਾ ਕੇਸ ਅਜਾ ਕਾ ਕਾਣਾ ਨੇ ਚੋਕ ਕੇ ਜੇ ਉਪਾੜਦੇ ਜਿਵੇਂ ਕਿ ਰੇਡੀਆ ਮੈਂ ਚੱਕਰਾ ਉਹਦੇ ਦੋ ਪਾੜਾ ਨਹੀਂ ਰੇਡੀਆ ਵੀ ਸਾਡਾ ਕੇਸ ਕੀ ਬਣੀ 25 ਨੰਬਰ ਨਾ ਬਿਨੋ ਦਾ ਸਿਆ ਚਾਹੋ ਮਸਾਡੇ ਕੇਸ ਤੇ ਕੀ ਬੋਲਦਾ ਵੀ ਇੱਕ ਕੇਸ ਐਨਾ ਕਿ ਇੰਟੀਗਰੇ ਦੇ ਪੁੱਛੇ ਖਜ਼ਾਨਿਆਂ ਨੂੰ ਲੱsta ਸਿੱਖ ਮਾਨ ਦੇ ਵਿੱਚ ਮਾਰੀਆਂ ਮਿਲੇ ਭਾਈ ਤਾਰੂ ਸਿੰਘ ਜੀ ਦੇ ਅੱਗੇ ਕਈ ਤਰ੍ਹਾਂ ਦੇ ਰੰਗ ਕਰ ਗਿਆ ਵੀ ਤੈਨੂੰ ਕਹੇ ਉਹਦਾ ਦੇ ਦੇਆਂ ਖਜ਼ਾਨਾ ਦੇ ਦੇਂਦੇ ਆ ਤੈਨੂੰ ਜਵਾਬ ਕਰਾ ਦੇਂਦੇ ਆ ਤੇ ਨਹੀਂ ਉਹਨਾਂ ਦੇ ਛੋਕਰਾ ਮਾਰੀਆਂ ਵੀ

Yes.